1509 ਵੀ ਲੱਗ ਗਈ, ਪਾਣੀ ਕਰਤਾ ਪੂਰਾ ਇਹ ਚ। ਕੱਖਾਂ ਵਾਲੀ ਦਵਾਈ ਅਜੇ ਇੱਕ ਦੋ ਦਿਨ ਰੋਕ ਕੇ ਪਾਵਾਂਗੇ। ਹੁਣ ਆਪਾਂ ਆਹ ਪਾਉਣ ਲੱਗੇ ਆ ਝੰਡਾ ਰੋਗ ਤੋਂ। ਉਹ ਉੱਥੇ ਖੂੰਜੇ 'ਚ ਆ, ਉਹਨੂੰ ਥੱਲੇ ਲਾ ਦਈਏ ਯਾਰ, ਇਹਨਾਂ ਦੇ ਆਂਡੇ ਖਾ ਜਾਣੇ ਨੇ। ਫਾਸਟ ਸਰਵਿਸ, ਕੱਲ੍ਹ ਝੋਨਾ ਲਾਇਆ, ਅੱਜ ਉਧਰ ਵੀ ਪਾਤੀ ਦਵਾਈ, ਇੱਧਰ ਵੀ। ਜਿਵੇਂ ਆਮ ਆਪਣੇ ਖੇਤਾਂ 'ਚ ਡਾਲ ਮਰ ਜਾਂਦੇ ਆ, ਕਈ ਸੁੱਕ ਜਾਂਦੇ ਆ, ਵੱਟਾਂ ਨੂੰ ਕੋਈ ਵੀ ਪ੍ਰੋਬਲਮ ਆ ਜਾਂਦੀ ਆ। ਆਪਾਂ ਪਨੀਰੀ, ਬੰਦਾ ਪਛੇਤੀ ਪਨੀਰੀ ਲਾਉਂਦਾ ਉੱਥੇ ਜਾਂ ਕੁਝ ਵੀ ਕਰਦਾ, ਉਹ ਪਨੀਰੀ ਵਾਲਾ ਕੰਮ ਨਹੀਂ ਕਰਦੇ ਆਪਾਂ। ਤੁਹਾਨੂੰ ਦਿਖਾਉਣਾ, ਚਾਹੇ ਤੁਹਾਡਾ ਮਹੀਨੇ ਦਾ ਝੋਨਾ, ਬਰਾਬਰ ਤੁਹਾਡੇ ਡਾਲ ਰਲਣਗੇ, ਬਰਾਬਰ ਪੱਕਣਗੇ ਇੱਕੋ ਜਿਹੇ, ਕੋਈ ਡਾਲ ਹਰਾ ਨਹੀਂ ਰਹੂਗੀ, ਕੱਚਾ ਨਹੀਂ ਰਹੂ। ਸਮਝੋਂ ਬਾਹਰ ਆ ਸਾਡੇ ਨਾਲ ਕੀ ਵੈਰ ਆ। ਜਿਹਨੇ ਸਾਲਾ ਹਿੱਕ 'ਚ ਵੱਜਣਾ ਆ ਕੇ ਊਂ ਵੱਜੇ, ਮੂਹਰੇ ਮੇਰਾ ਸਾਲਾ ਕੋਈ ਆਉਂਦਾ ਨਹੀਂ। ਇਹੋ ਜਿਹੀਆਂ ਪੁੱਠੀਆਂ ਹਰਕਤਾਂ ਬਥੇਰੀਆਂ ਕਰਦੇ ਨੇ। ਆ ਦੇਖ ਲੈ, ਪਾਣੀ ਇੱਧਰ ਨਿਕਲਿਆ ਹੈ। ਚਲੋ ਦਾਤੀਓ ਲੇਬਰ ਕੋਲ, ਇਹਨਾਂ ਨੂੰ ਵੀ ਜੰਗਾਲ ਲੱਗਿਆ ਪਿਆ। ਅੱਗੇ ਪੱਠੇ ਪੁੱਠੇ ਵੱਢਦੇ ਸੀ। ਇਹ ਕੰਮ ਸਹੀ ਰਹਿੰਦਾ, ਫਿਰ ਨਾਲ ਹੀ ਪੱਕ ਜਾਂਦੇ ਆ, ਫਿਰ ਕੋਈ ਸਿਰਦਰਦੀ ਨਹੀਂ ਰਹਿੰਦੀ। ਜਿਹੜੇ ਬੰਦੇ ਆਪਣੇ ਰਾਤ ਨੂੰ ਉਦਣ ਮੋਟਰ ਤੇ ਆਏ ਸੀ, ਉਹ ਹੁਣ ਕੱਲ੍ਹ ਸ਼ਿਵ ਜੀ ਕਹਿੰਦਾ ਵੀ ਦਿਨੇ ਆਏ ਨੇ, ਉਹ ਦਿਨੇ ਆ ਕੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਝੋਨੇ ਵਾਲਾ ਕੰਮ ਆਪਣਾ 1509 ਵੀ ਲੱਗ ਗਈ, ਪਾਣੀ ਕਰਤਾ ਪੂਰਾ ਇਹ ਚ। ਕੱਖਾਂ ਵਾਲੀ ਦਵਾਈ ਅਜੇ ਇੱਕ ਦੋ ਦਿਨ ਰੋਕ ਕੇ ਪਾਵਾਂਗੇ। ਹੁਣ ਆਪਾਂ ਆਹ ਪਾਉਣ ਲੱਗੇ ਆ ਝੰਡਾ ਰੋਗ ਤੋਂ ਤੇ ਕੀਟਾਜ਼ਿਨ। ਇਹ ਪੈਣੀ ਆ, ਲੀਟਰ ਪੈਂਦਾ 2 ਕਿੱਲਿਆਂ 'ਚ ਇਹ, ਤੇ ਯੂਰੀਆ 'ਚ ਰਲਾ ਕੇ ਪਾਉਣ ਲੱਗੇ ਆ ਇਹਨੂੰ। ਫਿਰ ਨਾਲ ਇਉਂ ਆ, ਜੇ ਆਪਾਂ ਕੱਖਾਂ ਵਾਲੀ ਦਵਾਈ ਨਾਲ ਪਾਉਂਦੇ ਆ, ਫਿਰ ਇਹ ਅਸਰ ਓਨਾ ਰਿਜ਼ਲਟ ਨਹੀਂ ਦਿੰਦੀ। ਇਹਨੂੰ ਕੱਲੀ ਨੂੰ ਪਾਵੇ, ਰਿਜ਼ਲਟ ਬੈਸਟ ਆਉਂਦਾ ਇਹਦਾ। ਉਹ ਲੱਗਿਆ ਸ਼ਿਵ ਜੀ ਯੂਰੀਆ ਰਲਾਉਣ। ਜਿਹੜੇ ਆਪਣੇ ਉਹ ਬਾਬੇ ਸ਼ਹੀਦ ਜਗ੍ਹਾ।
ਹਾਂ, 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 ਉੱਥੇ ਬਾਬੇ ਕੋਲ, ਉੱਥੇ ਹੀ ਤਾਂ ਬਾਬੇ ਕੋਲੋਂ ਮੋਟਰਸਾਈਕਲ ਖੜੀ ਸੀ ਉਹਨਾਂ ਦਾ।
ਕੱਲ੍ਹ ਕਿੰਨੇ ਵਜੇ ਆਏ ਨੇ ਉਹ?
ਕੱਲ੍ਹ ਆਏ ਹੋਣਗੇ ਅੰਦਾਜ਼ਾ ਯਾਰ, ਉਸ समय में 1-1:30 ਤੋਂ।
ਦੁਪਹਿਰੇ 1-1:30 ਵਜੇ?
ਪਹਿਲੇ ਹੀ ਆਏ।
ਨਹੀਂ, ਲਾਈਟ ਚੱਲਦੀ ਸੀ ਉਦੋਂ?
ਹੈਂ? ਹਾਂ, ਲਾਈਟ ਚੱਲਦੀ ਸੀ।
ਮੈਂ ਉਦੋਂ ਉਧਰ ਕੱਦੂ ਕਰਦਾ ਸੀ, ਬੰਦੇ ਫੜਨੇ ਸੀ। ਉਹ ਸਾਲੇ ਪਰਸੋਂ ਰਾਤ ਮੇਰੇ ਪਿੱਛੇ ਆਏ ਨੇ ਉਹ। ਉਹ ਆਏ ਸੀ ਡੰਡੇ ਲੱਭਣ ਆਪਦੇ। ਉਹ ਕੱਲ੍ਹ ਉਹ ਡੰਡੇ ਆਪਣੇ ਭਈਏ ਲੈ ਗਏ ਚੱਕ ਕੇ, ਲੇਬਰ ਲੈ ਗਈ ਚੱਕ ਕੇ ਉਹ। ਉਹ ਬਾਬਿਆਂ ਦੇ ਅੰਦਰੋਂ ਉਹਨਾਂ ਨੇ ਬਾਬੇ ਵਾਲਾ ਗੇਟ ਪੱਟਦੇ ਸੀ ਪਰਸੋਂ ਰਾਤ ਨੂੰ ਉਹ। ਯਾਰ, ਬਹੁਤ ਬੜੀ ਗਲਤੀ ਹੋ ਗਈ ਸਾਲੀ। ਫੇਰ ਤਾਂ ਉਹ ਕੈਮਰਿਆਂ 'ਚ ਆਉਣੇ ਚਾਹੀਦੇ ਉਹਨਾਂ 'ਚ, ਜਿਹੜੇ ਉਹ ਬਾਬੇ ਦੇ ਕੈਮਰੇ ਲੱਗੇ ਹੋਏ ਆ।
ਹਾਂ, ਹਾਂ, ਉਧਰ ਆਉਣਾ।
ਜੇ ਟਾਈਮ ਤੈਨੂੰ ਪੱਕਾ ਯਾਦ, ਧਿਆਨ ਰੱਖ ਵੀ ਕਿੰਨੇ ਕੁ ਵਜੇ ਆਏ ਸੀ ਉਹ। ਕੱਲ੍ਹ ਦਿਨੇ ਆਪਦੇ ਉਹ ਜਿਹੜੇ ਬੇਸਬਾਲ ਸੀਗੇ ਉਹਨਾਂ ਕੋਲੇ ਨਾ, ਉਹ ਲੱਭਣ ਆਏ ਸੀ ਉਹ।
ਕੱਲ੍ਹ ਯਾਰ ਆਏ ਹੋਏ ਨੇ ਇਹ ਆਪਣਾ ਉਸੀ ਟਾਈਮ ਮੈਂ ਦੋਪਹਿਰ ਕੇ ਟਾਈਮ ਸੀਗੇ ਯਾਰ, ਤੁਸੀਂ ਸੀਗੇ ਨਹੀਂ ਇੱਥੇ।
ਮੈਂ ਉਧਰਲੀ ਮੋਟਰ ਤੇ ਕੱਦੂ ਕਰਦਾ ਸੀ। ਜਦੋਂ ਮੈਂ ਤੇਰੇ ਕੋਲ ਆ ਕੇ ਗਿਆ ਤਾਂ ਮੈਨੂੰ ਕਿਹਾ ਰਿਓ ਲਿਆਓ, ਉਦੋਂ ਪਹਿਲਾਂ ਦੀ ਗੱਲ ਆ।
ਪਹਿਲੇ ਦੀ ਗੱਲ ਆ।
ਆਹ ਰਾਹ ਕਿਉਂ ਮੈਂ ਗਿਆ ਸੀ ਨਾ ਉਧਰ ਨੂੰ, ਉਹ ਦੇਖਣ ਗਏ ਹੋਣੇ ਉਧਰ ਵੀ ਕਿੱਥੇ ਤੱਕ ਇਹਦਾ, ਕਿੱਥੇ ਤੱਕ ਗਿਆ ਹੋਊਗਾ ਇਹ। ਉਹ ਮੇਰੇ ਚੱਕਰ 'ਚ ਉਧਰ ਗਏ ਸੀ ਉਹ ਪਰਲੇ ਖੇਤ 'ਚ। ਉਹ ਬੰਦੇ ਫੜਨੇ ਆ ਸ਼ਿਵ ਜੀ, ਜੇ ਕਿਤੇ ਦਿਨੇ ਆਏ ਨਾ ਮੈਨੂੰ ਫੋਨ ਕਰੀਂ। ਪਰਸੋਂ ਰਾਤ ਮੇਰੇ ਸੱਟ ਮਾਰਨੀ ਸੀ ਉਹਨਾਂ ਨੇ ਸਾਲਿਆਂ ਨੇ।
ਮੈਨੂੰ ਪਤਾ ਲੱਗ ਗਿਆ, ਮੈਂ ਕੁਦਰਤੀ ਬਚ ਗਿਆ ਉਦਣ।
ਫੜ ਲਓ, ਫੜ। ਇਹ ਹਰਾਮੀ ਬਹੁਤ ਕਰਦੇ ਨੇ। ਇਹਦਾ ਦੇਖ ਰਹੇ ਕੋ ਭਈਏ ਦਾ ਮੋਬਾਈਲ ਵੀ ਛੀਨ ਕੇ ਲੈ ਗਿਆ ਬੋਤਲ ਵਾਲੇ ਦਾ।
ਉਹਨਾਂ ਦੇ ਮਨ 'ਚ ਇਹ ਸੀ ਵੀ ਮੈਂ ਗੇਟ ਖੋਲੂੰਗਾ ਮੋਟਰ ਦਾ, ਮੈਂ ਗੇਟ ਖੋਲ੍ਹਿਆ ਨਹੀਂ ਮੋਟਰ ਦਾ। ਮੈਨੂੰ ਥੋੜ੍ਹਾ ਜਿਹਾ ਦਿਮਾਗ ਜਿਹਾ ਲੱਗ ਗਿਆ ਸੀ ਮੇਰਾ, ਮੈਂ ਕਿਹਾ ਵੀ ਕੋਈ ਨਾ ਕੋਈ ਕੰਮ ਹੋਇਆ ਹੋਊਗਾ। ਆ ਜਿਹੜੀ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਇਆ ਸੀਗਾ ਬਈ ਬੰਦੇ ਰਾਤ ਨੂੰ ਮੋਟਰ ਤੇ ਨੱਕੇ ਬਦਲੇ ਸੀ ਉਹਨਾਂ ਨੇ, ਉਹ ਸ਼ਿਵ ਜੀ ਕਹਿੰਦਾ ਕੱਲ੍ਹ ਦਿਨੇ ਵੀ ਇੱਥੇ ਗੇੜੇ ਦਿੰਦੇ ਗਏ ਨੇ ਉਹ। ਉਹਨਾਂ ਨੇ ਜਿਹੜੇ ਡੰਡੇ ਉਹ ਆਪਦੇ ਬੇਸਬਾਲ ਲੱਭਣ ਆਏ ਸੀ ਕੱਲ੍ਹ, ਉਹ ਉਹਨਾਂ ਦੇ ਬੇਸਬਾਲ ਲੈ ਕੇ ਭਈਏ ਚੱਕ ਕੇ ਆਪਣੇ। ਮੈਨੂੰ ਤਾਂ ਅਸੀਂ ਦੋ ਬੰਦੇ ਆ, ਪਰ ਉਹ ਤਿੰਨ ਬੰਦੇ ਸੀ ਕੱਲ੍ਹ। ਸਾਨੂੰ ਵੀ ਡੰਡਿਆਂ ਤੋਂ ਗੈਸ ਹੋਇਆ ਵੀ ਤਿੰਨ ਬੰਦੇ ਨੇ ਉਹ।
ਬੰਦਾ ਸੀਗਾ ਪੱਗ ਬੰਨ੍ਹਿਆ ਜਾ ਲਾਲ ਜਿਹਾ।
ਹਾਂ।
ਇੱਕ ਤਿੰਨੋਂ ਕੇ ਕਾਲੇ ਕਾਲੇ ਸੀਗੇ। ਹਾਂ, ਸਿੰਪਲ ਸੀਗੇ ਦੋ ਮੁੰਡੇ, ਇੱਕ ਬੜਾ ਮੋਟਾ ਜਿਹਾ ਸੀਗਾ, ਮਾੜਾ ਜਿਹਾ।
ਬਸ ਕੋਈ ਨਹੀਂ, ਲੱਭਦੇ ਆ ਉਹਨਾਂ ਨੂੰ, ਉਹ ਕੈਮਰੇ ਚੈੱਕ ਕਰਾਉਂਦੇ ਆ ਬਾਬਿਆਂ ਵਾਲੇ।
ਕਾਲਾ ਹੀ ਕੱਪੜੇ ਪਾਏ ਸੀ।
ਹਾਂ ਹਾਂ, ਉਹ ਕੱਲ੍ਹ ਫੇਰ ਦੇਖ ਕੇ ਗਏ ਨੇ ਜਿੱਧਰ ਨੂੰ ਮੈਂ ਗਿਆ ਸੀ। ਆਹ ਰਾਹ ਜਿਵੇਂ ਆਪਣਾ ਆਹ, ਇਹ ਆਹ ਇੱਥੋਂ ਆਪਣਾ ਖਾਲ ਮੁੜ ਜਾਂਦਾ ਇੱਧਰ ਨੂੰ ਕਿੱਕਰ ਤੋਂ। ਮੈਂ ਉਹ ਸਿਰੇ ਜਿਹੜੇ ਕਿੱਥੇ ਆਪਣੇ ਦੋ ਖੰਭੇ, ਇਹ ਉਹ ਦੇਖੋ ਦੋ ਖੰਭੇ ਜਿਹਦੇ ਸੈਂਟਰ 'ਚ, ਮੈਂ ਉੱਥੇ ਨੱਕੇ ਬਦਲ ਕੇ ਆਇਆ ਸੀ। ਉਹ ਹੁਣ ਕੱਲ੍ਹ ਦਿਨੇ ਜਦੋਂ ਆਏ ਨੇ, ਸ਼ਿਵ ਜੀ ਕਹਿੰਦਾ ਉਹ ਇੱਕ ਨੇ ਖਾਲ ਖਾਲ ਜਾ ਕੇ ਉਹ ਉੱਥੋਂ ਵਿਚਾਲਲੀ ਵੱਟ ਹੋ ਕੇ ਇੱਧਰ ਆਏ, ਇੱਥੋਂ ਫਿਰ ਘੁੰਮ ਕੇ ਉਹ ਪਰਲੀ ਭੜੀਂ ਦੇ ਉੱਪਰ ਦੀ ਜਾ ਕੇ ਉਹ ਉੱਥੇ ਬਾਬਿਆਂ ਕੋਲੇ ਉਹਨਾਂ ਦਾ ਮੋਟਰਸਾਈਕਲ ਖੜ੍ਹਾ ਸੀ। ਆਪਣੇ ਹੁਣ ਦਿਮਾਗ ਚੋਂ ਨਿਕਲ ਗਿਆ, ਨਹੀਂ ਕੱਲ੍ਹ ਬੰਦੇ ਫੜੇ ਜਾਣੇ ਸੀ ਯਾਰ। ਵੈਸੇ ਤਾਂ ਚਲੋ ਡਰ ਕੇ ਤਾਂ ਹੁਣ ਕੰਮ ਚੱਲਦਾ ਵੀ ਨਹੀਂ ਹੈ, ਦੇਖੀ ਜਾਊ ਕੀ ਬਣਦਾ। ਫਾਸਟ ਸਰਵਿਸ, ਕੱਲ੍ਹ ਝੋਨਾ ਲਾਇਆ, ਅੱਜ ਉਧਰ ਵੀ ਪਾਤੀ ਦਵਾਈ, ਇੱਧਰ ਵੀ ਕੱਖਾਂ ਵਾਲੀ ਦਵਾਈ ਪਾਤੀ। ਸ਼ਿਵ ਜੀ ਲੱਗਿਆ ਪਾਉਣ ਇੱਕ ਕਿਆਰੇ, ਆਹ ਵਾਲੇ ਕਿਆਰੇ ਸਿਰੇ ਲੱਗਣ ਵਾਲੇ ਆ, ਥੋੜ੍ਹਾ ਜਿਹਾ ਰਹਿ ਗਿਆ, ਦੂਜਾ ਥੈਲਾ ਖੋਲ੍ਹ ਕੇ ਨਾਲ ਫਿਰ ਪਾ ਦਿਆਂਗੇ। ਆਪਾਂ ਇਹ ਮੋਟਰ ਤੇ ਗੋਹ ਦੇਖੋ ਕਿੱਥੇ ਚੜ੍ਹੀ ਆ ਆਂਡੇ ਖਾਣ, ਉਹ ਫਿਰਦੀ ਆ ਉੱਪਰ ਘਟਾਰਾਂ ਦੇ ਆਂਡਿਆਂ ਕੋਲੇ। ਹੱਦ ਆ ਯਾਰ ਏਡੀ ਉੱਚੀ। ਉਹ ਜਿੱਥੇ ਤੋਤਾ ਬੈਠਾ, ਉਹ ਉੱਥੇ ਖੂੰਜੇ 'ਚ ਆ। ਉਹਨੂੰ ਥੱਲੇ ਲਾਹ ਦਈਏ ਯਾਰ, ਇਹਨਾਂ ਦੇ ਆਂਡੇ ਖਾ ਜਾਣੇ ਇਹਨਾਂ ਨੇ। ਇਹ ਇੱਧਰ ਦੀ ਦਿਖਾਉਣਾ, ਇਹ ਕਿੱਥੇ ਗਈ? ਇਹਦੇ ਵਿੱਚ ਦੀ ਦੀਂਹਦੀ ਆ, ਆਹ ਉਹਦੇ ਪੂੰਛ ਦੀਂਹਦੀ ਆ ਨਾ ਬਿਲਕੁਲ ਸੈਂਟਰ 'ਚ, ਉਹ ਦੇਖੋ, ਆਹ ਉਹਦੇ ਬੈਠੀ ਬਿਲਕੁਲ ਸੈਂਟਰ 'ਚ ਪੂੰਛ ਦੀਂਹਦੀ ਆ। ਇਹ ਹੁਣ ਉਹ ਪੈਰ ਦੇਖੋ ਕਿੱਡੇ ਕਿੱਡੇ ਆ, ਉਹ ਦੇਖੋ, ਬੱਲੇ, ਪੂਰਾ ਵੱਡੀ ਐਨ ਮੋਟੀ ਡਾਢੀ ਉੱਤੇ ਚੜ੍ਹੀ ਬੈਠੀ ਆ ਦਰਖਤ ਦੇ ਐਨ। ਆਪਾਂ ਆਏ ਹੋਏ ਆ ਅੱਜ ਦੂਜੀ ਪੈਲਸ ਵਾਲੀ ਮੋਟਰ ਤੇ, ਤੁਹਾਨੂੰ ਇੱਕ ਚੀਜ਼ ਦਿਖਾਉਣਾ। ਦੇਖ ਲਓ, ਜਿਹੜਾ ਨਾਲ ਹੀ ਯੂਰੀਆ ਪਾ ਦਿੰਨੇ ਆਪਾਂ। ਅੱਜ 3 ਦਿਨ ਹੋਇਆ ਝੋਨਾ ਲੱਗੇ ਨੂੰ, ਮੰਨ ਲਓ, ਹਾਂ, ਪੂਰੇ 3 ਦਿਨ ਹੋ ਗਏ। ਚੌਥਾ ਦਿਨ ਮੰਨ ਲਓ ਅੱਜ ਹੁਣ ਸ਼ਾਮ ਤੋਂ ਚੱਲ ਪੈਣਾ ਤੇ ਝੋਨਾ ਸਿੱਧਾ ਹੋ ਵੀ ਗਿਆ। ਇਹਦਾ ਫਰਕ ਕੀ ਆ? ਯੂਰੀਆ ਆਪਾਂ ਜਿੱਦਣ ਝੋਨਾ ਲਾਇਆ ਉਦਣ ਸ਼ਾਮ ਨੂੰ ਪਾਤਾ ਸੀ ਦਵਾਈ ਚ ਰਲਾ ਕੇ। ਆਹ ਦੇਖ ਲਓ, ਸਿੱਧੇ ਹੋ ਗਏ ਨਾ ਸਾਰੇ ਡਾਲ। ਇੰਨਾ ਫਰਕ ਪੈਂਦਾ ਯੂਰੀਏ ਦਾ, ਸਾਰਾ ਝੋਨਾ ਸਿੱਧਾ ਹੋ ਗਿਆ।
ਪਾਣੀ ਆਪਾਂ ਘਟਾ ਲਿਆ ਸੀ ਥੋੜ੍ਹਾ ਜਿਹਾ ਪਰਸੋਂ ਜਦ ਦਵਾਈ ਪਾਈ ਆ ਉਹ ਦਵਾਈ, ਉਸ ਤੋਂ ਬਾਅਦ ਮੈਂ ਪਿਛਲਾ ਪਾਣੀ ਬੰਦ ਕਰਕੇ, ਪਿੱਛੇ ਤਾਂ ਜਮਾਂ ਹੀ ਸੁੱਕ ਗਿਆ ਪਾਣੀ, ਕੋਈ ਰੇਤੇ ਵਾਲੇ ਖੇਤ ਨੇ ਥੋੜ੍ਹੇ ਜਿਹੇ। ਮੂਹਰੇ ਮੂਹਰੇ ਕੱਲ੍ਹ ਮੈਂ ਪਾ ਗਿਆ ਸੀ 2 ਕੁ ਘੰਟੇ। ਹੁਣ ਆਪਾਂ ਮੋਟਰ ਚਲਾਇਆ, ਹੁਣ ਭਰ ਦੇਣਾ ਸਮਾਰ ਕੇ। ਬਸ ਕੱਲ੍ਹ ਤੱਕ ਐਨ ਜਿਹੜੀ ਮਾੜੀ ਮੋਟੀ ਕਸਰ ਉਹ ਵੀ ਸਹੀ ਹੋ ਜਾਣੀ ਆ। ਹੁਣ ਮੋਟਰ ਚਲਾਉਣ ਆਈ ਵਾਰੀ ਅੱਜ ਰਾਤ ਦੀ ਆ। ਹੁਣ ਇਉਂ ਨਾਲੇ ਤਾਂ ਚੱਲਿਆ ਹੋਇਆ ਕਰਕੇ, ਪਾਣੀ ਮੁੜਿਆ ਕਰਕੇ ਸਾਰੀ ਰਾਤ ਝੱਲ ਜੂਗਾ ਉਹ। ਫਿਰ ਜੇ ਅੱਧ ਪਚੱਧ ਪਾਣੀ ਖੜ੍ਹਾ ਹੋਵੇ, ਫਿਰ ਸਾਰੀ ਰਾਤ ਝੱਲਦਾ ਵੀ ਨਹੀਂ ਪਾਣੀ, ਇੰਨਾ ਬਾਹਲਾ ਫਰਕ ਪੈ ਜਾਂਦਾ ਚੀਜ਼ ਦਾ ਫਿਰ। ਸ਼ਾਮ ਦੇ ਟਾਈਮ ਮੋਟਰ ਤੇ ਆਨੰਦ ਵੱਖਰਾ ਹੀ ਆ। ਮੌਸਮ ਦੇਖੋ ਕਿੰਨਾ ਸੋਹਣਾ, ਬੱਦਲਾਂ 'ਚ ਵੱਖਰੀ ਖੂਬਸੂਰਤੀ ਆ। ਟਾਰਚ ਲਿਆਂਦੀ ਭਾਈ, ਵਧਾਈਆਂ ਹੋ ਗਈਆਂ। ਚੋਰਾਂ ਵਾਲੇ ਚੱਕਰ 'ਚ ਪਹਿਲਾਂ ਤਾਂ ਥੁੱਕ ਲੁੱਕ ਨਾਲ ਹੀ ਸਾਰੀ ਜਾਂਦੇ ਸੀਗੇ, ਛੋਟੀ ਜਿਹੀ ਟਾਰਚ ਸੀ, ਉਹਦੇ ਨਾਲ ਕੰਮ ਸਰ ਜਾਂਦਾ ਸੀ। ਹੁਣ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਆ ਹਾਲਾਤ ਰਾਤ ਦੇ। ਹੁਣ ਆਪਾਂ ਟਾਰਚ ਲਿਆਂਦੀ ਪੂਰੀ ਘੈਂਟ ਵਾਲੀ, ਪੂਰੀ ਹੈਵੀ, ਪੂਰਾ ਫੁੱਲ ਚਾਨਣਾ, ਦੂਰ ਤੱਕ ਨਿਗਾਹ ਰਹੂ ਇਹਦੇ ਨਾਲ। ਤੇ ਲਾਉਣੇ ਆ ਚਾਰਜ। ਅੱਜ ਤੱਕ ਤਾਂ ਕਦੇ ਲੋੜ ਪਈ ਨਹੀਂ, ਜੋ ਮੱਥੇ ਵਾਲੀ ਟਾਰਚ ਸੀ ਉਹਦੇ ਨਾਲ ਸਰੀ ਸੁਰੀ ਜਾਂਦਾ ਸੀ। ਹੁਣ ਦੇਖਦੇ ਆਂ ਗਾਹਾਂ ਇਹਦਾ ਚਾਨਣ ਕਿੰਨਾ, ਅੱਜ ਵਰਤਾਂਗੇ, ਅੱਜ ਵੀ ਜਾਣਾ ਰਾਤ ਨੂੰ, ਵੀ ਕਿੰਨਾ ਕੁ ਚਾਨਣ ਇਹਦਾ। ਵੈਸੇ ਤਾਂ ਕਹਿੰਦੇ ਕੰਮ ਬਹੁਤ ਕਰਦੀ ਆ ਇਹ, ਘੈਂਟ ਚੀਜ਼ ਆ, ਬਾਕੀ ਵਰਤ ਕੇ ਦੇਖਦੇ ਆਂ। ਲਾ ਲਈਏ ਚਾਰਜ, ਫਿਰ ਦਿਖਾਉਂਦੇ ਆ ਤੁਹਾਨੂੰ। ਉਹ ਉੱਥੇ ਜਿੱਥੇ ਟਾਰਚ ਦਾ ਚਾਨਣਾ ਪੈਂਦਾ, ਰੋਜ਼ ਖੜ੍ਹਾ ਉੱਥੇ, ਉਹ ਖੜ੍ਹਾ ਉਹਦੇ ਕੋਲੇ। ਚਾਨਣ ਦੇਖ ਲਓ ਕਿੰਨਾ ਐਨ ਪੂਰਾ ਸਾਫ਼ ਦੀਂਹਦਾ ਦੂਰ ਤੱਕ। ਪੂਰੀ ਵਧੀਆ ਕੰਮ ਦਿੰਦੀ ਆ, ਨਾਲੇ ਆਪਣਾ ਹੱਥ ਵੀ ਨਹੀਂ ਪਾਇਆ ਹੋਇਆ। ਦੇਖ ਲਓ, ਇੱਕਣੀ ਫੜੀ ਹੋਈ ਆ, ਟੰਗੀ ਹੋਈ ਆ ਆਪਣੀ। ਲਓ ਦੇਖ ਲਓ, ਇੱਥੇ ਟੰਗੀ ਹੋਈ ਆ, ਪੂਰਾ ਐਨ ਵਧੀਆ ਚਾਨਣ ਦਿੰਦੀ ਆ। ਇਹ ਹੈਗਾ ਦੂਜੇ ਲੋਟ, ਜਿਹੜਾ ਕਈ ਬਲਬੀਆਂ ਜਿਹੀਆਂ ਹੁੰਦੀਆਂ LED ਵਾਲੀਆਂ, ਇਹ 'ਚ ਉਹ ਨੇ। ਤੇ ਬਾਕੀ ਦੂਜਾ ਚਾਨਣ ਤੁਹਾਨੂੰ ਦਿਖਾਈ ਦਿੱਤਾ ਪਹਿਲਾਂ ਵੀ ਕਿੰਨੀ ਦੂਰ ਤੱਕ ਜਾਂਦਾ। ਰੋਜ਼ ਇੱਥੋਂ ਦੀ ਲੰਘਿਆ ਹੋਇਆ। ਆਹ ਦੇ ਪੈੜਾਂ ਪਈਆਂ ਹੋਈਆਂ, ਹੈ ਤਾਂ ਵੈਸੇ ਦੋ ਹੀ ਸੀਗੇ। ਇਹ ਜੇ ਡਾਰ ਆਉਣ ਲੱਗ ਜੇ ਬਹੁਤ ਲੇਖਾ ਲੈਂਦੀ ਆ ਫਿਰ। ਆਹ ਵੱਟ ਪਿਛਲੇ ਸਾਲ ਪਰਾਰਕ ਦੀ ਗੱਲ ਆ ਮੈਨੂੰ ਲੱਗਦਾ, ਜਮਾਂ ਹੀ ਖਤਮ ਹੀ ਕਰਤੀ ਸੀ ਤੇ ਬੰਨਾ ਦੇਖਣੋਂ ਹੀ ਹਟਾਤਾ ਸੀ, ਬੰਨਾ ਹੈਗਾ ਵੀ ਕਿ ਨਹੀਂ ਹੈਗਾ ਇੱਥੇ, ਇਹ ਹਾਲਾਤ ਕਰਤੇ ਸੀ। ਪਾਣੀ ਆਪਾਂ ਇੱਧਰ ਖੋਲ੍ਹ ਲਿਆਂਦਾ ਹੁਣ, ਜਿਹੜਾ ਆਹ 1509 ਲਾਇਆ ਦੇ ਵੀ ਖੜ੍ਹਾ ਹੋ ਗਿਆ। ਸਾਰੀ ਜੀਰੀ ਸਿੱਧੀ ਸੀ, 3 ਦਿਨਾਂ 'ਚ ਸਿੱਧੀ ਹੋ ਗਈ। ਇੰਨਾ ਫਰਕ ਪੈਂਦਾ ਯੂਰੀਆ ਨਾਲ ਹੀ ਪਾਉਣ ਦਾ, ਖੇਤ ਨੂੰ ਤਾਕਤ ਮਿਲ ਜਾਂਦੀ ਆ। ਚਲੋ ਬਾਕੀ ਬੜੀਆ ਬਾਈ, ਚੱਲਦੇ ਆ ਹੁਣ ਘਰ ਨੂੰ, ਲਾਈਟ ਤਾਂ ਆਈ ਨਹੀਂ, ਹੁਣ ਸਵੇਰੇ ਦੇਖਾਂਗੇ। ਸੱਜਣੋ, ਆਪਾਂ ਰੱਖੇ ਸੀ ਦਿਹਾੜੀਏ ਅੱਜ, ਡਾਲ ਡੂਲ ਲਾਉਂਦੇ, ਜਿਹੜੇ ਡਾਲ ਮਰੇ ਹੋਏ ਸੀ, ਇੱਕ ਵਿਚਾਲਲੀਆਂ ਵੱਟਾਂ ਤੇ ਕੱਖ ਜਿਹੇ ਹੋ ਗਏ ਸੀ, ਟ੍ਰੇਨਿੰਗ ਦੇਖਿਓ ਮਗਰ। ਤਾਂ ਕਰਕੇ ਮੌਸਮ ਹੋ ਗਿਆ ਖਰਾਬ, ਦਿਖਾਉਣਾ ਤੁਹਾਨੂੰ। ਹਨੇਰੀ ਚੱਲ ਪਈ, ਲਾਈਟ ਚੱਲਦੀ ਸੀ ਰਾਤ ਦੀ, ਮੌਸਮ ਖਰਾਬ ਕਾਰਨ ਉਹ ਵੀ ਬੰਦ ਹੋ ਗਈ। ਬੱਲਾ ਬੱਲਾ ਬੱਲਾ, ਸਕੂਟਰੀ ਵੀ ਨਹੀਂ ਸੰਭਲਦੀ, ਕਾਲੀ ਘਟਾ ਚੜ੍ਹੀ ਦੇਖੋ ਇਧਰੋਂ। ਰੱਬਾ, ਜਿੰਨਾ ਕੁ ਬੱਦਲ ਆ ਨਾ, ਮੀਂਹ ਪਾ ਦਿਆਂ, ਤਸੱਲੀਆਂ ਕਰਾ ਦੇ ਪੂਰੀਆਂ। ਝੋਨਾ ਸਭ ਦਾ ਲੱਗ ਲਿਆ ਭਾਈ, ਹੁਣ ਤਾਂ ਝੋਨਾ ਵੀ ਤੁਰਿਆ ਹੋਇਆ ਸਭ ਦਾ। ਆਨੰਦ ਲਿਆ ਦੇ ਆਨੰਦ। ਬੰਦੇ ਜਿਹੜੇ ਰੱਖੇ ਹੋਏ ਆ, ਉਹ ਲਾਏ ਨੇ ਡਾਲ ਲਾਉਣ। ਤੁਹਾਨੂੰ ਅੱਜ ਇੱਕ ਹੋਰ ਚੀਜ਼ ਦੱਸਦੇ ਆ, ਜਿਵੇਂ ਆਮ ਆਪਣੇ ਖੇਤਾਂ 'ਚ ਡਾਲ ਮਰ ਜਾਂਦੇ ਆ, ਕਈ ਸੁੱਕ ਜਾਂਦੇ ਆ, ਵੱਟਾਂ ਨੂੰ ਕੋਈ ਵੀ ਪ੍ਰੋਬਲਮ ਆ ਜਾਂਦੀ ਆ, ਆਪਾਂ ਪਨੀਰੀ, ਬੰਦਾ ਪਛੇਤੀ ਪਨੀਰੀ ਲਾਉਂਦਾ ਉੱਥੇ ਜਾਂ ਕੁਝ ਵੀ ਕਰਦਾ, ਉਹ ਪਨੀਰੀ ਵਾਲਾ ਕੰਮ ਨਹੀਂ ਕਰਦੇ ਆਪਾਂ। ਤੁਹਾਨੂੰ ਦਿਖਾਉਣਾ, ਚਾਹੇ ਤੁਹਾਡਾ ਮਹੀਨੇ ਦਾ ਝੋਨਾ, ਬਰਾਬਰ ਤੁਹਾਡੇ ਡਾਲ ਰਲਣਗੇ, ਬਰਾਬਰ ਪੱਕਣਗੇ ਇੱਕੋ ਜਿਹੇ, ਕੋਈ ਡਾਲ ਹਰਾ ਨਹੀਂ ਰਹੂ, ਕੋਈ ਕੱਚਾ ਨਹੀਂ ਰਹੂ। ਜਾ ਕੇ ਦਿਖਾਉਂਦੇ ਆ ਤੁਹਾਨੂੰ। ਆਪਾਂ ਮੋਟਰ ਤੋਂ ਦਾਤੀਆਂ ਕੱਢ ਲਈਆਂ ਬੰਦਿਆਂ ਨੂੰ ਉਧਰ। ਮੈਂ ਕਿਹਾ ਹੁਣ ਗੇੜਾ ਤਾਂ ਦੇਣਾ ਹੀ ਆ, ਵਿੱਚ ਵੀ ਮਾੜਾ ਮੋਟਾ ਜੇ ਕੋਈ ਕਮੀ ਪੇਸ਼ੀ ਹੋਈ ਤਾਂ ਦੇਖ ਲਿਓ, ਕੋਈ ਬੂਝਾ ਕੋਈ ਕੱਖਾਂ ਕੁੱਖਾਂ ਦਾ ਹੁੰਦਾ ਮਾੜਾ ਮੋਟਾ। ਝੋਨਾ ਆਪਣਾ ਅੱਜ ਹੋ ਗਿਆ ਜੀ 22 ਦਿਨਾਂ ਦਾ ਜਿਹੜਾ ਅਗੇਤਾ ਝੋਨਾ ਲੱਗਿਆ ਹੋਇਆ। 18 ਤਰੀਕ ਨੂੰ, 17 ਨੂੰ ਕਹੀਂ, 18 ਨੂੰ ਲੱਗਿਆ ਸੀ, 20-21 ਦਿਨਾਂ ਦੇ ਗੇੜ ਤੇੜ ਹੋ ਗਿਆ। ਦੂਜਾ ਰੇਹ ਆਪਾਂ ਪਾਤਾ ਪਰਸੋਂ ਕੁ, ਤੇ ਉਹ ਤੁਹਾਨੂੰ ਦਿਖਾਉਂਦੇ ਆ ਹੁਣ। ਹਨੇਰੀ ਨੇ ਰੰਗ ਬੰਨ੍ਹ ਤੇ ਫੁੱਲ। ਲਾਈਟ ਹੁਣੇ ਬੰਦ ਹੋਈ ਆ, ਖਾਲ 'ਚ ਪਾਣੀ ਚੱਲਦਾ ਹਜੇ। ਆਹ ਦੇਖ ਲਓ, ਆਹ ਕੀ ਕਹੇ ਲੋਕਾਂ ਨੂੰ। ਆਹ ਦੇ ਇੱਥੇ ਫੇਰ ਕੋਈ ਸਾਲਾ ਸਮਝੋਂ ਬਾਹਰ ਆ, ਸਾਡੇ ਨਾਲ ਕੀ ਵੈਰ ਆ। ਜਿਹਨੇ ਸਾਲਾ ਹਿੱਕ 'ਚ ਵੱਜਣਾ ਆ ਕੇ ਊਂ ਵੱਜੇ, ਮੂਹਰੇ ਮੇਰਾ ਸਾਲਾ ਕੋਈ ਆਉਂਦਾ ਨਹੀਂ। ਇਹੋ ਜਿਹੀਆਂ ਪੁੱਠੀਆਂ ਹਰਕਤਾਂ ਬਥੇਰੀਆਂ ਕਰਦੇ ਨੇ। ਆਹ ਦੇਖ ਲਓ, ਪਾਣੀ ਇੱਧਰ ਨਿਕਲਿਆ ਹੋਇਆ, ਇੱਟ ਇਹੀ ਤੀ ਮਰਾਈ ਆ ਦੇ ਆਹ ਭੰਨਿਆ ਹੋਇਆ ਆ ਦੀਂਹਦਾ ਨਾ। ਆਹ ਇੱਟ ਪਤਾ ਨਹੀਂ ਕਿੱਥੋਂ ਲਿਆਂਦੇ ਨੇ, ਕਿੱਥੋਂ ਨਹੀਂ, ਚੱਕ ਕੇ ਵਿੱਚ ਸਿੱਟ ਗਏ ਸਾਲੇ। ਸਵਾਦ ਤਾਂ ਤਾਂ ਕੋਈ ਮੂਹਰੇ ਆਵੇ ਜਿਹੜਾ, ਮੂਹਰੇ ਨਹੀਂ ਮਰਦਾ ਕੋਈ ਆਉਂਦਾ, ਪਤਾ ਵੀ ਪ੍ਰਾਹੁਣਾ ਹਿੱਕ 'ਚ ਵੱਜਦਾ ਆ ਕੇ ਸਿੱਧਾ। ਆ ਯਾਰ, ਆਹ ਲੇਖਾ ਲੈ ਲੈਂਦੇ ਆ ਸਾਲੇ। ਜਿੰਦਾ ਖੋਲ੍ਹ ਲਈਏ। ਹੁਣ ਤੁਹਾਨੂੰ ਮੈਂ ਆਪਾਂ ਮੋਟਰ ਤੇ ਆਉਣਾ, ਆਪਾਂ ਇੱਧਰ ਘਟਾਤਾ ਰਾਤ ਨੂੰ। ਹੁਣ ਰਾਤ ਨੂੰ ਇਹ ਏਰੀਏ 'ਚ ਗੇੜਾ ਨਹੀਂ ਮਾਰੀਦਾ, ਐਸ ਏਰੀਏ 'ਚ। ਇੱਧਰ ਪੱਕਾ ਹੀ ਇਹਦੇ ਵਿੱਚ ਇੰਨਾ ਖੋਲ੍ਹੀ ਹੁੰਦੀ ਆ ਪਲੇਟ, ਇੱਧਰ ਨੂੰ ਪਾਣੀ ਮਾੜਾ ਮੋਟਾ ਹੀ ਜਾਂਦਾ, ਬਾਹਲਾ ਨਹੀਂ ਜਾਂਦਾ ਹੈਗਾ। ਤੇ ਆਪਣਾ ਕੰਮ ਰਹਿ ਗਿਆ ਹੁਣ ਉਹ ਜਿਹੜਾ ਸਾਹਮਣੇ ਉਹ ਦੀਂਹਦਾ ਆ ਪੈਪ ਆ, ਪੈਪ ਤੋਂ ਅੱਗੇ ਉਹ ਜਿੱਥੇ ਇੱਕ ਜਾ ਕੇ ਕੱਖ ਜਿਹੇ ਦੀਂਹਦੇ ਆ ਖਾਲ 'ਚ, ਉਹ ਪਰੇ ਦੀ ਆਈਦਾ, ਉੱਥੇ ਤੱਕ ਆਪਣੀ ਮਾਰ ਆ। ਉੱਥੋਂ ਨੱਕੇ ਚਾਲੂ ਆ ਰਾਤ ਨੂੰ। ਆਹ ਏਰੀਆ ਆਪਾਂ ਹੁਣ ਬਲੌਕ ਕਰਤਾ, ਆਈਦਾ ਨਹੀਂ ਰਾਤ ਨੂੰ ਇੱਧਰ। ਦੇਖੋ ਰੰਗ ਢੰਗ ਬਾਬੇ ਦੇ, ਆਨੰਦ ਹੀ ਆਨੰਦ ਆ। ਬਾਹਲਾ ਬੱਦਲ ਓਵਰ ਹੋਇਆ ਹੈ। ਦਾਤੀਆਂ ਲਈਆਂ ਕੱਢ ਆਪਾਂ। ਚਲੋ ਦਾਤੀਓ ਲੇਬਰ ਕੋਲ, ਇਹਨਾਂ ਨੂੰ ਵੀ ਜੰਗਾਲ ਲੱਗਿਆ ਪਿਆ। ਅੱਗੇ ਪੱਠੇ ਪੁੱਠੇ ਵੱਢਦੇ ਸੀ, ਐਨ ਨਹਾ ਧੋ ਕੇ ਰਹਿੰਦੀਆਂ ਸੀ। ਹੁਣ ਇਹਨਾਂ ਦੀ ਵਰਤੋਂ ਹੁੰਦੀ ਆ ਫਸਲ ਫੁਸਲ ਵੇਲੇ ਹੀ। ਅੱਜ ਹੁਣ ਚੱਲਣਗੀਆਂ, ਮਾੜੀ ਮੋਟੀ ਸਫਾਈ ਹੋ ਜੂ। ਚਲੋ ਬਈ, ਉਹ ਲੱਗੇ ਹੋਏ ਨੇ ਲਾਉਣ। ਇੱਧਰ ਪਾਣੀ ਘੱਟ ਆ। ਕਿਵੇਂ ਆ? ਇਹ ਅੱਜ ਫਿਰ ਨਾਲੇ ਤਾਂ ਵਿਚਾਲਲੀਆਂ ਵੱਟਾਂ ਤੇ ਗੇੜਾ ਦੇ ਲੈਣਗੇ, ਨਾਲੇ ਵਿੱਚ ਜਿਹੜੇ ਡਾਲ ਨੇ ਉਹੀ ਬੂਝਾ ਪੱਟ ਕੇ ਉਹਦੇ 'ਚ ਬਣਾ ਕੇ ਲਾ ਆਉਂਦੇ ਨੇ। ਆ ਦੇਖੋ।
ਜਿਵੇਂ ਇੱਕ ਬੂਝਾ ਵਧੀਆ ਕੱਢ ਕੇ ਉਹਦੇ ਚੋਂ ਤਿੰਨ ਚਾਰ ਬਣਾ ਕੇ ਲਾਈ ਜਾਂਦੇ ਨਾਲ ਦੀ ਨਾਲ। ਇਹ ਕੰਮ ਸਹੀ ਰਹਿੰਦਾ, ਫਿਰ ਨਾਲ ਹੀ ਪੱਕ ਜਾਂਦੇ ਆ, ਫਿਰ ਕੋਈ ਸਿਰਦਰਦੀ ਨਹੀਂ ਰਹਿੰਦੀ। ਆ ਜਾਓ, ਚਾਹ ਪੀ ਲਓ, ਆ ਜਾਓ। ਤੇ ਸੱਚੋ ਸੱਚ ਕਿੰਨੇ ਜਣੇ ਗਏ ਸੀ ਉੱਥੇ, ਦੱਸੋ, ਜਿੱਥੇ ਲਾ ਕੇ ਆਏ ਝੋਨਾ ਸਾਲੇ?
सच सच बोलो।
ਸੱਚ ਸੱਚ ਬੋਲੋ।
12 ਬੰਦਾ।
ਇੱਧਰ ਸਾਹਮਣੇ ਆ ਕੇ ਬੋਲ। 12 ਬੰਦੇ। ਇੱਥੇ ਨਾਲੋਂ ਕਿੰਨੇ ਕੁ ਰੁਪਈਏ ਵੱਧ ਬਣੇ ਉੱਥੇ? ਸੱਚੋ ਸੱਚ, ਝੂਠ ਨਹੀਂ, ਦਿਲ ਦੀ ਗੱਲ ਦੱਸਿਓ।
ਉੱਥੇ ਤਾਂ 42,000 ਰੁਪਇਆ।
ਇੱਕ ਬੰਦੇ ਨੂੰ 42,000 ਬਣਿਆ। ਇੱਥੇ ਕਿੰਨਾ ਕੁ ਬਣਦਾ ਹੁੰਦਾ ਸੀ ਤੁਹਾਨੂੰ?
ਇੱਥੇ ਕਹਾਂ ਵਹੀ 20,000, 22,000।
ਨਹੀਂ, ਫੇਰ ਠੀਕ ਆ, ਫਿਰ ਬਣਦਾ ਵੀ ਆ, ਚੱਲ ਕੋਈ ਚੱਲਦਾ ਰਹਿੰਦਾ ਇਹੋ ਜਿਹਾ ਕੋ, ਜੇ ਕਮਾਈ ਕਰਨੀ ਵੀ ਆ ਫਿਰ। ਯਾਨੀ ਸੱਚ ਬਣਿਆ 42,000, ਇਹ ਸੱਚੀ ਗੱਲ ਆ ਇਹ? ਫੇਰ ਤਾਂ ਹੱਕ ਬਣਦਾ ਵੀ ਚੱਲ ਚਲੇ ਗਏ, ਆਪਾਂ ਕਿਹੜਾ ਇੱਕ ਸਿਰ ਤੇ ਬੰਦਾ ਬਹਿੰਦਾ। ਜੇ ਪਿੰਡ ਦੱਸਤਾ ਓਏ, ਜੇ ਪਿੰਡ ਦੱਸਤਾ ਗਾਹਾਂ ਨੂੰ ਇਹ ਚਲੇ ਜਾਣਗੇ, ਹੁਣ ਇਹਨਾਂ ਨੂੰ ਨਾ ਦੱਸਿਓ। ਮਾਛੀਵਾੜੇ ਏਰੀਆ।
अभी भी जो है ना, 2 महीना और चलता।
ਚੱਲਦਾ ਕੰਮ।
काम है चावल लगाई।
ਮੱਕੀ ਮੱਕੀ ਵਾਲਾ ਏਰੀਆ ਕਰਕੇ ਚੱਲੀ ਜਾਂਦਾ।
ਵਾਲੇ ਦਾ।
ਨਹੀਂ, ਠੀਕ ਆ, ਚੱਲ ਕੋਈ ਨਹੀਂ।
अभी तो छोटा छोटा पनेरी अभी जो है बीजिया हुआ, जो मक्की वाला खेत है ना, अभी जो है कि इतना लगाने वाला।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ।
4500 रुपए किला दिया।
ਇਹਦੇ 'ਚ ਤਾਂ ਲੱਗੇ ਹੋਏ ਆ ਬੰਦੇ ਆਪਣੇ ਡਾਲ ਲਾਉਣ। ਤੇ ਜਿਹੜਾ ਉਹ ਕਿਆਰਾ ਆਪਣਾ ਪਹਿਲਾਂ ਇੱਕ ਤੁਰਿਆ ਨਹੀਂ ਸੀ ਕਿਆਰਾ, ਝੋਨੇ ਦਾ ਰੰਗ ਤਾਂ ਹੋ ਗਿਆ ਬਰਾਬਰ, ਜਿਵੇਂ ਪਹਿਲਾਂ ਪੀਲਕ ਮਾਰਦਾ ਸੀ। ਹਜੇ ਤਾਂ ਆਪਾਂ ਇਕੱਲਾ ਯੂਰੀਆ ਤੇ ਜ਼ਿੰਕ ਹੀ ਪਾਈ ਆ ਉਹਦੇ 'ਚ। ਤੇ ਅੱਜ ਉਹ 'ਚ ਹੁਣ ਪਾਣੀ ਭਰਿਆ, ਦੇਖਦੇ ਆ ਕਲੋਰੋ ਪਾਉਂਦੇ ਆ ਵੀ ਉਹਦੇ ਨਾਲ ਕੀ ਫਰਕ ਪੈਂਦਾ। ਪਹਿਲਾਂ ਨਾਲੋਂ ਫਰਕ ਤਾਂ ਪਿਆ, ਮੰਨ ਲਓ ਵੀ ਮਾੜਾ ਮੋਟਾ, ਜੇ ਪਹਿਲਾਂ ਇੱਕ ਇੱਕ ਡੱਕਾ ਹੀ ਸੀ ਤਾਂ ਦੋ ਦੋ ਹੋ ਗਏ, ਇੰਨਾ ਕੁ ਫਰਕ ਤਾਂ ਪੈ ਗਿਆ। ਬਾਕੀ ਹੁਣ ਇੱਕ ਦੋ ਦਿਨਾਂ 'ਚ ਪਤਾ ਲੱਗ ਜੂਗਾ ਕੀ ਕਹਿੰਦਾ। ਤੋਰਾਂਗੇ ਤਾਂ ਸਹੀ, ਕੋਈ ਜਾਣੀ ਸਮਾਨ ਵੱਧ ਘੱਟ ਪਾਉਣਾ ਪਊਗਾ। ਦੇਖਦੇ ਆ, ਬਾਕੀ ਨੇੜੇ ਜਾ ਕੇ ਚੈੱਕ ਕਰਾਵਾਂਗੇ ਜਾਂ ਸ਼ਾਮ ਨੂੰ ਕਲੋਰੋ ਪਾਵਾਂਗੇ ਵੀ ਕੀ ਹਾਲਾਤ ਨੇ ਝੋਨੇ ਦੇ ਉਹਦੇ। ਬਾਕੀ ਝੋਨਾ ਸੋਹਣਾ ਤੁਰਿਆ ਹੈ ਸਾਰਾ ਆਪਣਾ।